ਦਿਲਜੀਤ ਦੋਸਾਂਝ ਦੀ ਮੂਵੀ ਆਈ ਹੈ ਚਮਕੀਲਾ, ਤੇ ਲੋਕਾਂ ਨੂੰ ਉਹਦਾ ਜਿਹੜਾ ਦੇਖਣਾ, ਮਤਲਬ ਉਹਦੀ ਜਿਹੜੀ ਦਿੱਖ ਹੈਗੀ, ਉਹਦੀ ਅਪੀਅਰੈਂਸ ਉਹ ਮੂਵੀ ਦੇ ਵਿੱਚ ਚੰਗੀ ਨਹੀਂ ਲੱਗੀ। ਬਹੁਤ ਸਾਰੇ ਲੋਕਾਂ ਨੂੰ ਮਤਲਬ ਉਹਨੂੰ ਥੂ ਥੂ ਕਰ ਰਹੇ ਆ ਕਹਿ ਲਓ, ਠੀਕ ਹੈ। ਹੁਣ ਮੈਂ ਮੇਰੀ ਇੱਕ ਅਪੀਲ ਹੈ ਲੋਕਾਂ ਨੂੰ ਕਿ ਸਾਡੇ ਰੋਲ ਮਾਡਲ ਨਹੀਂ ਹੈਗੇ ਜਿਹੜੇ ਆਰਟਿਸਟ ਹੈਗੇ ਆ, ਠੀਕ ਹੈ। ਸਾਡੇ ਰੋਲ ਮਾਡਲ ਕੌਣ ਹੈਗੇ ਆ? ਸਾਨੂੰ ਕਿਹਨਾਂ ਨੂੰ ਜਿਹੜਾ ਹੈਗਾ ਰੋਲ ਮਾਡਲ ਮੰਨਣਾ ਚਾਹੀਦਾ? ਉਹ ਹੈਗੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਠੀਕ ਹੈ। ਤੇ ਮਤਲਬ ਉਹ ਹਸਤੀਆਂ ਜਿਨ੍ਹਾਂ ਨੇ ਲੋਕਾਂ ਲਈ ਕੁਛ ਕੀਤਾ ਨਿਰਸਵਾਰਥ ਹੋ ਕੇ, ਜਿਹੜੇ ਆਪਣੀਆਂ ਜ਼ਿੰਦਗੀਆਂ ਤੱਕ ਲੋਕਾਂ ਲਈ ਵਾਰ ਕੇ ਚਲੇ ਗਏ, ਉਹ ਸਾਡੇ ਰੋਲ ਮਾਡਲ ਨੇ। ਕਿਸੇ ਦਾ ਚੰਗਾ ਕਰੋ, ਕਿਸੇ ਨੂੰ ਬੁਰਾ ਨਾ, ਕਿਸੇ ਨਾਲ ਬੁਰਾ ਹੋਣ ਤੱਕ ਨਾ ਦਿਓ, ਕਰਨਾ ਤਾਂ ਦੂਰ ਦੀ ਗੱਲ ਹੈ। ਇਹ ਸਾਡੇ ਰੋਲ ਮਾਡਲ ਸੀਗੇ। ਸਾਡਾ ਰੋਲ ਮਾਡਲ ਕੋਈ ਸਿੰਗਰ ਜਾਂ ਆਰਟਿਸਟ ਨਹੀਂ ਹੋ ਸਕਦਾ। ਉਹ ਬੰਦੇ ਦੀ ਇੱਕ ਪਰਸਨਲ ਲਾਈਫ ਰਹੀ ਆ, ਉਹ ਬੰਦੇ ਦੇ ਆਪਣੇ ਪਰਸਨਲ ਸਟਰਗਲ ਰਹੇ ਨੇ ਜ਼ਿੰਦਗੀ ਦੇ ਵਿੱਚ। ਉਹਨਾਂ ਨੂੰ ਇੱਕ।